Bina pleat ਤੋਂ ਜਦੋਂ ਕਮੀਜ਼ ਬਣਾਉਣੇ ਆਪਾਂ ਤਾਂ ਕਈ ਵਾਰੀ ਜਿਹੜੀ ਉਹਦੀ ਫਿਟਿੰਗ ਹੈ ਉਹ ਪਰਫੈਕਟ ਨਹੀਂ ਆਉਂਦੀ, ਤੇ ਜਦੋਂ ਫਿਟਿੰਗ ਜਿਹੜੀ ਹੈ ਉਹ ਪੂਰੀ ਪਰਫੈਕਟ ਨਹੀਂ ਆਉਂਦੀ ਤੇ ਪੂਰੇ ਕਮੀਜ਼ ਦੀ ਲੁੱਕ ਹੈ ਜਿਹੜੀ ਉਹ ਖਰਾਬ ਲੱਗਦੀ ਹੈ। ਤਾਂ ਕਿਹੜੇ-ਕਿਹੜੇ ਉਹ ਕਾਰਨ ਹੁੰਦੇ ਆ ਜਿਨ੍ਹਾਂ ਕਰਕੇ ਆਪਣੀ ਜਿਹੜੀ ਫਿਟਿੰਗ ਹੈ ਪਰਫੈਕਟ ਨਹੀਂ ਆਉਂਦੀ, ਇਹਦੇ ਬਾਰੇ ਆਪਾਂ ਦੱਸਾਂਗੇ, ਤੇ ਕਿਹੜੀਆਂ ਫਿਟਿੰਗ ਹੁੰਦੀਆਂ ਜਿਨ੍ਹਾਂ ਦੇ ਉੱਪਰ ਆਪਾਂ ਨੂੰ ਪਲੇਟ ਪਾਉਣੇ ਜ਼ਰੂਰੀ ਹੈ, ਤੇ ਕਿੰਨਾ ਸੂਟਾਂ ਨੂੰ ਆਪਾਂ ਬਿਨਾਂ ਪਲੇਟ ਤੋਂ ਬਣਾ ਸਕਦੇ ਹਾਂ, ਉਹਦੀ ਵੀ ਪੂਰੀ ਜਾਣਕਾਰੀ ਅੱਜ ਦੀ ਵੀਡੀਓ 'ਚ ਦੇਵਾਂਗੇ। ਵੀਡੀਓ ਨੂੰ ਪੂਰੀ ਦੇਖਿਓ ਕਿਉਂਕਿ ਵਿੱਚ ਵਿੱਚ ਆਪਾਂ ਇਹਨਾਂ ਚੀਜ਼ਾਂ ਬਾਰੇ ਤੁਹਾਨੂੰ ਦੱਸਾਂਗੇ ਤੇ ਨਾਲ ਨਾਲ ਆਪਾਂ ਜਿਹੜਾ ਬਿਨਾਂ ਪਲੇਟ ਤੋਂ ਆਪਾਂ ਕਮੀਜ਼ ਦੀ ਕਰਾਂਗੇ step-by-step ਪੂਰੀ ਕਟਿੰਗ। ਇਹ ਆਪਣੇ ਕੋਲੇ 5 ਮੀਟਰ ਦਾ ਪੂਰਾ ਸੂਟ ਹੈ ਜਿਹਦੇ ਵਿੱਚੋਂ ਆਪਾਂ ਕਮੀਜ਼ ਦੀ ਕਟਿੰਗ ਕਰਾਂਗੇ। ਕੋਈ ਵੀ ਤੁਹਾਡੇ ਕੋਲੇ ਜਦੋਂ ਕਢਾਈ ਵਾਲਾ ਸੂਟ ਹੁੰਦਾ ਹੈ ਤੇ ਇਹਦੇ ਵਿੱਚ ਕੀ ਹੁੰਦਾ ਹੈ, ਜਿਹੜਾ ਫਰੰਟ ਪੱਲਾ ਹੈ ਉਹਦੀ ਆਪਾਂ ਕਟਿੰਗ ਅਲੱਗ ਕਰਨੀ ਹੁੰਦੀ ਹੈ ਤੇ ਬੈਕ ਦੀ ਅਲੱਗ ਕਰਨੀ ਹੁੰਦੀ ਹੈ। ਪਹਿਲਾਂ ਤਾਂ ਆਪਾਂ ਇਹ ਸੂਟ ਦੇ ਵਿੱਚੋਂ ਆਪਣਾ ਜਿਹੜਾ ਫਰੰਟ ਪੱਲਾ ਹੈ ਉਹਦੀ ਲੰਬਾਈ ਉਤਾਰ, ਜਿਵੇਂ ਆਪਣੇ ਕੋਲੇ ਕਮੀਜ਼ ਦੀ ਲੰਬਾਈ 37 ਇੰਚ ਰੈਡੀ ਹੈ ਤਾਂ ਆਪਾਂ ਉਹਦੇ ਵਿੱਚ 4 ਇੰਚ ਹੋਰ ਐਡ ਕਰਾਂਗੇ ਤੇ ਉਸ ਹਿਸਾਬ ਨਾਲ ਆਪਾਂ 41 ਯਾਨੀ ਕਿ 41 ਇੰਚ ਜਿਹੜੀ ਹੈ ਲੰਬਾਈ ਇੱਕ ਸਾਈਡ ਦੀ ਇਹ ਆਪਾਂ ਕਮੀਜ਼ ਦੀ ਕਟਿੰਗ ਕਰ ਲਈ ਹੈ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਜਿਹੜਾ ਕਢਾਈ ਵਾਲਾ ਸੂਟ ਹੁੰਦਾ ਉਹਦੇ ਵਿੱਚ ਇੱਕ ਸਾਈਡ ਨੂੰ ਆਪਾਂ ਪਹਿਲਾਂ ਕੱਟ ਕਰ ਲੈਣਾ ਹੁੰਦਾ ਹੈ ਤੇ ਹੁਣ ਆਪਾਂ ਇਹਦਾ ਘੇਰਾ ਕੱਢਣਾ ਹੁੰਦਾ ਹੈ। ਇਸ ਕਮੀਜ਼ ਦੇ ਵਿੱਚ ਮੇਰੇ ਕੋਲ ਜਿਹੜਾ ਘੇਰਾ ਹੈ ਉਹ 18 ਇੰਚ ਰੈਡੀ ਹੈ ਤਾਂ ਆਪਾਂ ਉਹਦੇ ਵਿੱਚ ਵੀ 4 ਇੰਚ ਹੋਰ ਐਡ ਕਰਕੇ ਇਹਦਾ ਘੇਰਾ ਜਿਹੜਾ ਕੱਢ ਲਾਂਗੇ। ਜਦੋਂ ਵੀ ਤੁਸੀਂ ਕਮੀਜ਼ ਦਾ ਘੇਰਾ ਕੱਢਣਾ ਤਾਂ ਉਹਦੇ ਵਿੱਚ ਕਢਾਈ ਵਾਲੇ ਸੂਟ ਦੇ ਵਿੱਚ ਹਮੇਸ਼ਾ ਇਹ ਧਿਆਨ ਰੱਖਣਾ ਹੈ ਵੀ ਜਿਹੜਾ ਡਿਜ਼ਾਈਨ ਹੈ, ਜਿਵੇਂ ਆਹ ਸੈਂਟਰ ਪਾਰਟ ਹੈ ਇਹਦਾ, ਤਾਂ ਉੱਥੋਂ ਹੀ ਆਪਾਂ ਇਹਦਾ ਹਾਫ ਕਰਨਾ ਹੁੰਦਾ ਹੈ। ਅੱਧਾ ਪਾਰਟ ਆਪਾਂ ਉੱਧਰ ਰੱਖਣਾ ਤੇ ਅੱਧਾ ਉੱਧਰ, ਬਿਲਕੁਲ ਇਹਦਾ ਸੈਂਟਰ ਕਰਕੇ ਆਪਾਂ ਇੱਥੇ ਕੱਪੜੇ ਨੂੰ ਸੈੱਟ ਕਰ ਲਾਂਗੇ। ਇਸ ਤਰ੍ਹਾਂ ਆਪਾਂ ਕਮੀਜ਼ ਦਾ ਜਮਾ ਸੈਂਟਰ ਕਰਕੇ ਤੇ ਇਹਨੂੰ ਆਪਾਂ ਡਬਲ ਕਰਕੇ ਰੱਖ ਲਿਆ। ਇੱਥੇ ਤੁਹਾਨੂੰ ਮੈਂ ਵੀ ਦੱਸ ਦਿਆਂ ਵੀ ਜਿਹੜਾ ਇਹ ਕਮੀਜ਼ ਦਾ ਗਲਾ ਸੀ ਉਹ 7 ਇੰਚ ਚੌੜਾ ਸੀ, ਪਰ ਜਿਹੜਾ ਆਪਣਾ ਕਸਟਮਰ ਸੀ ਉਹਨੂੰ ਇਹ ਜਿਹੜੀ ਚੌੜਾਈ ਹੈ 5 ਇੰਚ ਰੈਡੀ ਚਾਹੀਦੀ ਸੀ, ਤਾਂ ਆਪਾਂ ਇੱਕ ਸਿਲਾਈ ਲਗਾ ਕੇ ਇੱਥੇ ਜਿਹੜੇ ਗਲੇ ਦੀ ਚੌੜਾਈ ਹੈ ਉਹਨੂੰ ਘੱਟ ਕੀਤਾ ਹੈ। ਇਹਦਾ ਸ਼ਾਰਟ ਬਣਾ ਕੇ ਵੈਸੇ ਮੈਂ ਆਪਦੇ ਚੈਨਲ ਤੇ ਪਾ ਚੁੱਕੀ ਹਾਂ, ਜਿੰਨਾ ਭੈਣਾਂ ਨੇ ਨਹੀਂ ਦੇਖਿਆ ਉਹ ਤੁਸੀਂ ਦੇਖ ਵੀ ਸਕਦੇ ਹੋ ਵੀ ਇਹਨੂੰ ਘੱਟ ਕਰਨ ਦਾ ਤਰੀਕਾ ਕੀ ਹੈ। ਹੁਣ ਆਪਾਂ ਇਹਦਾ ਘੇਰਾ ਕੱਢਾਂਗੇ। ਜਿਵੇਂ ਆਪਣੇ ਕੋਲੇ ਜਿਹੜਾ ਘੇਰਾ ਰੈਡੀ ਹੈ ਉਹ 18 ਹੈ ਤਾਂ ਉਹਦੇ ਵਿੱਚ ਆਪਾਂ 4 ਇੰਚ ਹੋਰ ਐਡ ਕਰਨਾ ਹੁੰਦਾ ਹੈ, 22 ਹੋ ਜਾਂਦਾ ਹੈ। 22 ਦਾ ਆਪਾਂ ਹਾਫ ਕਰਾਂਗੇ, 11 ਇੰਚ ਦੇ ਉੱਪਰ ਇੱਕ ਨਿਸ਼ਾਨ ਇੱਥੇ ਲਗਾ ਦਿਆਂਗੇ। 11 ਇੰਚ ਤੇ ਹੀ ਆਪਾਂ ਉੱਪਰ ਇੱਕ ਨਿਸ਼ਾਨ ਲਗਾਵਾਂਗੇ ਤੇ ਸੈਂਟਰ ਦੇ ਵਿੱਚ ਵੀ ਇੱਕ ਨਿਸ਼ਾਨ ਲਗਾ ਲਾਂਗੇ ਤੇ ਇਸ ਤਰ੍ਹਾਂ ਇਹ ਨਿਸ਼ਾਨਾਂ ਨੂੰ ਮਿਲਾ ਕੇ ਆਪਾਂ ਇਹਦੀ ਕਟਿੰਗ ਕਰ ਦਾਂਗੇ। ਤੇ ਇਸ ਤਰ੍ਹਾਂ ਆਪਣੇ ਫਰੰਟ ਸਾਈਡ ਹੈ ਜਿਹੜੀ ਉਹਦੀ ਕਟਿੰਗ ਹੋ ਗਈ ਹੈ ਤੇ ਇਸੇ ਤਰੀਕੇ ਦੇ ਨਾਲ ਆਪਾਂ ਬੈਕ ਸਾਈਡ ਦਾ ਪੱਲਾ ਉਸੇ ਤਰ੍ਹਾਂ ਹੀ 4 ਇੰਚ ਲੰਬਾਈ ਜ਼ਿਆਦੇ ਤੇ 4 ਇੰਚ ਚੌੜਾਈ ਜ਼ਿਆਦੇ ਰੱਖ ਕੇ ਉਹਦੀ ਵੀ ਕਟਿੰਗ ਕਰਾਂਗੇ। ਕਮੀਜ਼ ਦੀ ਬੈਕ ਸਾਈਡ ਦੀ ਕਟਿੰਗ ਕਰਨ ਲਈ ਆਪਾਂ ਕੱਪੜੇ ਨੂੰ ਫੋਲਡ ਕਰਕੇ ਰੱਖ ਲਿਆ, ਇਹਦੇ ਕਿਨਾਰੇ ਦੇ ਉੱਪਰ ਬਿਲਕੁਲ ਇਹਨੂੰ ਕਿਨਾਰੇ ਨੂੰ ਜੋੜ ਕੇ ਇਦਾਂ ਰੱਖ ਲਿਆ। ਜਿਵੇਂ ਆਪਾਂ ਫਰੰਟ ਸਾਈਡ ਵਿੱਚ 41 ਇੰਚ ਲਿਆ ਉਸੇ ਤਰੀਕੇ ਨਾਲ ਹੀ ਆਪਾਂ 41 ਇੰਚ ਇਹਦੇ ਵਿੱਚ ਵੀ ਲੰਬਾਈ ਲਵਾਂਗੇ ਤੇ ਇੱਥੇ ਮਾਰਕ ਲਗਾ ਕੇ ਇਹਦੀ ਵੀ ਆਪਾਂ ਕਟਿੰਗ ਕਰ ਦਾਂਗੇ।
ਕਮੀਜ਼ ਦੀ ਬੈਕ ਸਾਈਡ ਦੀ ਲੰਬਾਈ ਆਪਾਂ ਉਤਾਰ ਲਈ ਹੈ। ਹੁਣ ਆਪਾਂ ਇਹਦਾ ਘੇਰਾ ਜਿਹੜਾ ਉਹ ਕੱਢਣ ਲਈ ਇਹਦੀ ਚੌੜਾਈ ਉਤਾਰਾਂਗੇ ਤੇ ਇਸ ਤਰ੍ਹਾਂ ਆਪਾਂ ਬੈਕ ਸਾਈਡ ਦੇ ਪੱਲੇ ਦੀ ਵੀ ਜਿਹੜੀ ਕਟਿੰਗ ਹੈ ਉਹ ਕਰ ਲਈ ਹੈ। ਬੈਕ ਸਾਈਡ ਦਾ ਕੱਪੜਾ ਜਿਹੜਾ ਉਹਨੂੰ ਵੀ ਇਦਾਂ ਆਪਾਂ ਫੋਲਡ ਕਰਕੇ ਰੱਖਾਂਗੇ ਤੇ ਇਹਦੇ ਉੱਪਰ ਹੀ ਆਪਾਂ ਫਰੰਟ ਸਾਈਡ ਨੂੰ ਟਿਕਾ ਕੇ ਰੱਖ ਲਾਂਗੇ। ਇੱਥੇ ਤੁਸੀਂ ਧਿਆਨ ਇਹ ਦੇਣਾ ਹੈ ਵੀ ਜਿਹੜੀਆਂ ਇਹਦੀਆਂ ਉਲਟ ਸਾਈਡ ਹੈ ਉਹ ਆਪਾਂ ਬਾਹਰ ਕੱਢਣੀ ਹੈ ਤੇ ਜਿਹੜੀ ਆਪਣੀ ਸਿੱਧੀ ਸਾਈਡ ਹੈ ਉਹਨੂੰ ਆਪਾਂ ਅੰਦਰ ਕਰ ਲੈਣਾ ਹੈ। ਜਦੋਂ ਆਪਾਂ ਕਮੀਜ਼ ਦੀ ਕਟਿੰਗ ਕਰਨੀ ਹੈ, ਬੈਕ ਸਾਈਡ ਆਪਾਂ ਇਹਦੀ ਜਿਹੜੀ ਨੀਚੇ ਵਿਛਾ ਲਈ ਹੈ ਤੇ ਫਰੰਟ ਸਾਈਡ ਹੈ ਜਿਹੜੀ ਆਪਾਂ ਉੱਪਰ ਵਿਛਾ ਲਈ ਹੈ। ਇਹਦੇ ਵਿੱਚ ਤੁਸੀਂ ਦੇਖੋ ਮੈਂ ਪੰਜ ਜਗ੍ਹਾ ਤੇ ਨਿਸ਼ਾਨ ਲਗਾ ਲਏ ਹੈ। ਇਹ ਪੰਜੇ ਨਿਸ਼ਾਨ ਹੈ ਜਿਹੜੇ ਤੁਸੀਂ ਕਿਵੇਂ ਲਗਾਉਣੇ ਮੈਂ ਤੁਹਾਨੂੰ ਦੱਸਦੀ ਹਾਂ। ਇੱਥੇ ਸਭ ਤੋਂ ਪਹਿਲਾਂ ਤਾਂ ਤੁਸੀਂ ਹਾਫ ਇੰਚ ਡਾਊਨ ਇੱਕ ਨਿਸ਼ਾਨ ਲਗਾ ਕੇ ਮਾਰਕ ਲਗਾ ਲੈਣਾ ਇੱਥੇ। ਉਸ ਤੋਂ ਬਾਅਦ ਤੁਸੀਂ ਆਹ ਵਾਲਾ ਜਿਹੜਾ ਹੈਗਾ ਮਾਰਕ ਇਹ ਇਸ ਤੋਂ 7 ਇੰਚ ਡਾਊਨ ਲਗਾਉਣਾ ਹੈ। ਉਸ ਤੋਂ ਬਾਅਦ ਜਿਹੜਾ ਤੀਸਰੇ ਨੰਬਰ ਤੇ ਮਾਰਕ ਹੈ ਇਹ ਕਮਰ ਦਾ ਹੈ। ਇਹ 7 ਇੰਚ ਵਾਲੇ ਮਾਰਕ ਤੋਂ ਬਾਅਦ ਆਪਾਂ 7.5 ਇੰਚ ਡਾਊਨ ਇਹ ਵਾਲਾ ਮਾਰਕ ਲਗਾਵਾਂਗੇ। ਕਮਰ ਵਾਲੇ ਨਿਸ਼ਾਨ ਤੋਂ 8 ਇੰਚ ਡਾਊਨ ਕਰਕੇ ਆਪਾਂ ਇੱਥੇ ਹਿੱਪ ਦਾ ਨਿਸ਼ਾਨ ਲਗਾ ਲਾਂਗੇ। ਉਸ ਤੋਂ ਬਾਅਦ ਜਿਹੜਾ ਆਪਾਂ ਆਹ ਵਾਲਾ ਨਿਸ਼ਾਨ ਲਗਾਇਆ, ਇਹ ਲਗਾਇਆ ਆਪਣੀ ਟੋਟਲ ਲੰਬਾਈ ਦਾ। ਜਿਵੇਂ ਆਪਣੇ ਕੋਲੇ ਟੋਟਲ ਲੰਬਾਈ ਹੈ ਜਿਹੜੀ ਉਹ 37 ਇੰਚ ਰੈਡੀ ਹੈ, ਤਾਂ ਇੱਥੇ ਮੈਂ 37.5 ਤੇ ਨਿਸ਼ਾਨ ਲਗਾਇਆ। ਜਿਹੜਾ ਹਾਫ ਇੰਚ ਆਪਾਂ ਜ਼ਿਆਦਾ ਲਗਾਇਆ ਉਹ ਆਪਣਾ ਉੱਪਰ ਸਿਲਾਈ ਦੇ ਵਿੱਚ ਆ ਜਾਊਗਾ, ਉਹਦੇ ਕਰਕੇ ਲਗਾਇਆ ਹੋਇਆ। ਤੇ ਜਿਹੜਾ ਆ ਨੀਚੇ ਕੱਪੜਾ ਹੈ ਇਹ ਆਪਾਂ ਫੋਲਡ ਕਰਾਂਗੇ ਤਰਪਾਈ ਲਈ। ਹੁਣ ਆਪਾਂ ਇੱਥੇ ਤੀਰੇ ਦਾ ਤੇ ਆਰਮ ਹੋਲ ਦਾ ਨਿਸ਼ਾਨ ਲਗਾਵਾਂਗੇ। ਇੱਥੇ ਆਪਾਂ 6 ਇੰਚ ਜਿਹੜਾ ਹੈਗਾ ਇਹਨਾਂ ਦਾ ਤੀਰਾ ਲਵਾਂਗੇ, ਕਿਉਂਕਿ ਜਿਹੜਾ ਇਹਨਾਂ ਦਾ ਪਿਛਲਾ ਗਲਾ ਹੈ ਉਹ 4.5 ਜਾਂ 5 ਇੰਚ ਹੀ ਪਾਉਂਦੇ ਆ ਇਹ ਜ਼ਿਆਦਾ ਤੋਂ ਜ਼ਿਆਦਾ। ਇਸ ਕਰਕੇ ਇੱਥੇ ਆਪਾਂ ਤੀਰਾ ਥੋੜਾ ਜਿਹਾ ਇਹਨਾਂ ਦਾ ਅੱਧਾ ਇੰਚ ਜ਼ਿਆਦਾ ਲੈ ਰਹੇ ਹਾਂ। ਜੇ ਪਿਛਲਾ ਗਲਾ ਇਹਨਾਂ ਦਾ ਡੀਪ ਹੁੰਦਾ, 6 ਹੁੰਦਾ ਜਾਂ ਉਸ ਤੋਂ ਜ਼ਿਆਦਾ ਹੁੰਦਾ, ਤਾਂ ਫਿਰ ਆਪਾਂ ਇਹਨਾਂ ਦਾ ਜਿਹੜਾ ਤੀਰਾ ਉਹ 5.5 ਇੰਚ ਲੈਣਾ ਸੀ। ਉਸ ਤੋਂ ਬਾਅਦ ਆਪਾਂ ਜਿਵੇਂ ਇੱਥੇ 6 ਇੰਚ ਲਿਆ ਤਾਂ ਇੱਥੇ ਵੀ ਬਿਲਕੁਲ ਸਿੱਧਾ 6 ਇੰਚ ਤੇ ਹੀ ਇੱਕ ਨਿਸ਼ਾਨ ਲਗਾਉਣਾ ਹੁੰਦਾ ਹੈ। ਜਿਹੜਾ ਆਪਾਂ ਹਾਫ ਇੰਚ ਡਾਊਨ ਲਿਆ, ਇਹਦੇ ਨਾਲ ਕੀ ਹੁੰਦਾ, ਜਿਹੜਾ ਤੁਹਾਡਾ ਫਰੰਟ ਸਾਈਡ ਦਾ ਪੱਲਾ ਹੈ ਉਹ ਬੈਕ ਸਾਈਡ ਤੇ ਨਹੀਂ ਜਾਂਦਾ। ਇੱਥੋਂ ਆਪਾਂ ਇਹਦੀ ਕਟਿੰਗ ਕਰਾਂਗੇ। ਹੁਣ ਆਪਾਂ ਫਰੰਟ ਸਾਈਡ ਦਾ ਨਿਸ਼ਾਨ ਲਗਾਉਣ ਲਈ ਇੱਥੋਂ ਹਾਫ ਇੰਚ ਦਾ ਇੱਕ ਨਿਸ਼ਾਨ ਲਗਾਵਾਂਗੇ ਤੇ ਇਹ ਨਿਸ਼ਾਨ ਨੂੰ ਆਪਾਂ ਉੱਪਰ ਇੱਥੋਂ ਤੱਕ ਮੈਚ ਕਰ ਦਾਂਗੇ। ਤੇ ਬੈਕ ਸਾਈਡ ਵਾਸਤੇ ਆਪਾਂ ਕੀ ਕਰਨਾ ਹੁੰਦਾ ਹੈ, ਜਿੰਨੀ ਆਪਣੀ ਬ੍ਰੈਸਟ ਦਾ ਨਾਪ ਹੈ, ਜਿਵੇਂ ਇੱਥੇ ਆਪਣੇ ਕੋਲੇ ਜਿਹੜਾ ਬ੍ਰੈਸਟ ਦਾ ਸਾਈਜ਼ ਹੈ ਉਹ 16 ਹੈ, ਤਾਂ ਆਪਾਂ ਇੱਥੇ ਉਹਦਾ ਹਾਫ ਕਰਕੇ ਇੱਕ 8 ਦੇ ਉੱਪਰ ਨਿਸ਼ਾਨ ਲਗਾਵਾਂਗੇ। ਤੇ ਉਸ ਤੋਂ ਬਾਅਦ ਜਿਹੜਾ ਇਹ ਬ੍ਰੈਸਟ ਦੇ ਸਾਈਜ਼ ਵਾਲਾ ਨਾਪ ਹੈ ਤੇ ਜਿਹੜਾ ਤੀਰੇ ਵਾਲਾ ਜਿਹੜਾ ਸਿੱਧਾ ਇਹ ਨਿਸ਼ਾਨ ਜਾ ਰਿਹਾ, ਇਹਨਾਂ ਦੋਨਾਂ ਦਾ ਆਪਾਂ ਹਾਫ ਕਰਨਾ ਹੁੰਦਾ ਹੈ। ਇਹਨਾਂ ਦੋਨਾਂ ਦਾ ਹਾਫ ਕਰਨ ਲਈ ਤੁਸੀਂ ਇਦਾਂ ਇੰਚੀ ਟੇਪ ਨੂੰ ਫੋਲਡ ਕਰਕੇ ਤੇ ਇੱਥੇ ਇੱਕ ਮਾਰਕ ਲਗਾ ਲੈਣਾ ਹੈ। ਹੁਣ ਆਪਾਂ ਇਹਦੇ ਵਾਸਤੇ ਨਿਸ਼ਾਨ ਲਗਾਵਾਂਗੇ। ਜਿਹੜਾ ਫਰੰਟ ਸਾਈਡ ਹੈ ਉੱਥੋਂ ਵੀ ਆਪਾਂ 1 ਇੰਚ ਦਾ ਨਿਸ਼ਾਨ ਲਗਾਵਾਂਗੇ ਤੇ ਜਿਹੜਾ ਆਪਣਾ ਇਹ ਬੈਕ ਵਾਲਾ ਹੈ ਉੱਥੋਂ ਵੀ ਆਪਾਂ 1 ਇੰਚ ਦਾ ਨਿਸ਼ਾਨ ਲਗਾ ਦਾਂਗੇ। ਜਿਹੜਾ ਆਪਾਂ ਇਹਨਾਂ ਦੋਵਾਂ ਦੇ ਸੈਂਟਰ 'ਚ ਨਿਸ਼ਾਨ ਲਗਾਇਆ, ਇਹ ਨਿਸ਼ਾਨ ਨੂੰ ਆਪਾਂ ਉੱਪਰ ਆਪਣੇ ਬੈਕ ਵਾਲੇ ਪੱਲੇ ਤੱਕ ਮੈਚ ਕਰਾਂਗੇ। ਹੁਣ ਆਪਾਂ 1 ਇੰਚ ਹੀ ਇੱਥੋਂ ਨਿਸ਼ਾਨ ਲਗਾਉਣਾ ਹੁੰਦਾ ਤੇ 1 ਇੰਚ ਹੀ ਆਪਾਂ ਬੈਕ ਵਾਲੇ ਤੋਂ ਨਿਸ਼ਾਨ ਲਗਾਉਣਾ ਹੁੰਦਾ। ਜਿਹੜਾ ਆਪਣੀ ਫਰੰਟ ਸਾਈਡ ਹੈ ਇਹਦਾ ਵੀ ਆਪਾਂ ਹਾਫ ਕਰ ਲੈਣਾ ਹਾਫ ਕਰਨ ਵਾਸਤੇ ਤੁਸੀਂ ਇੰਚੀ ਟੇਪ ਨੂੰ ਹੀ ਫੋਲਡ ਕਰ ਲਿਆ ਕਰੋ, ਸੌਖਾ ਹਾਫ ਹੋ ਜਾਂਦਾ ਹੈ। ਇਸੇ ਤਰ੍ਹਾਂ ਜਿਹੜਾ ਬੈਕ ਵਾਲਾ ਆਪਾਂ ਨਿਸ਼ਾਨ ਲਗਾਇਆ, ਉਹਦਾ ਵੀ ਆਪਾਂ ਹਾਫ ਕਰ ਲਾਂਗੇ। ਜਿੱਥੋਂ ਤੱਕ ਆਪਾਂ ਆਹ ਨਿਸ਼ਾਨ ਲਗਾਤੇ, ਇੱਥੋਂ ਤੱਕ ਹੀ ਆਪਾਂ ਜਿਹੜੀ ਆਪਣੀ ਕਾਟ ਪਾ ਸਕਦੇ ਹੁੰਦੇ ਆ, ਇਸ ਤੋਂ ਉੱਪਰ ਆਪਾਂ ਕੋਈ ਵੀ ਕਾਟ ਨਹੀਂ ਪਾਉਣੀ ਹੁੰਦੀ। ਇਹ ਨਿਸ਼ਾਨ ਨੂੰ ਆਪਾਂ ਇੱਥੋਂ ਤੱਕ ਮੈਚ ਕਰਨਾ ਤੇ ਇਹ ਨਿਸ਼ਾਨ ਨੂੰ ਲੈ ਕੇ ਜਾਵਾਂਗੇ ਆਪਾਂ ਇੱਥੇ ਜਿੱਥੇ ਆਪਣਾ ਸੈਕਿੰਡ ਬਾਕਸ ਸ਼ੁਰੂ ਹੁੰਦਾ ਹੈ, ਤੇ ਆਹ ਵਾਲੇ ਨਿਸ਼ਾਨ ਨੂੰ ਆਪਾਂ ਇੱਥੋਂ ਤੱਕ ਮੈਚ ਕਰਨਾ ਜਿੱਥੇ ਆਪਣਾ ਸੈਕਿੰਡ ਬਾਕਸ ਖਤਮ ਹੁੰਦਾ ਹੈ। ਤੇ ਇਸ ਤਰ੍ਹਾਂ ਆਪਾਂ ਇਹਨਾਂ ਦੋਵਾਂ ਦੀ ਗੁਲਾਈ ਪਾ ਦਿਆਂਗੇ। ਜਿਨ੍ਹਾਂ ਦੀ ਬ੍ਰੈਸਟ ਦਾ ਸਾਈਜ਼ ਘੱਟ ਹੁੰਦਾ ਹੈ, ਉਹਨਾਂ ਵਾਸਤੇ ਜਿਹੜੇ ਹੈਗੇ ਬਿਨਾਂ ਪਲੇਟ ਤੋਂ ਆਪਾਂ ਕਮੀਜ਼ ਤਿਆਰ ਕਰਦੇ ਆ, ਉਹ ਬਹੁਤ ਸੋਹਣੇ ਢੰਗ ਨਾਲ ਤਿਆਰ ਹੋ ਜਾਂਦਾ ਹੈ। ਇੱਥੇ ਆਪਾਂ ਜਿਹੜਾ ਬਾਕੀ ਕੱਪੜਾ ਇਹਦਾ ਆਪਾਂ ਮਾਰਜਨ ਰੱਖ ਲਵਾਂਗੇ ਤੇ ਇੱਥੇ ਵੀ ਇੱਕ ਨਿਸ਼ਾਨ ਲਗਾ ਦਾਂਗੇ। ਇੱਥੇ ਜਿਵੇਂ ਬ੍ਰੈਸਟ ਦਾ ਸਾਈਜ਼ ਆਪਣੇ ਕੋਲੇ 16 ਸੀ ਤਾਂ ਆਪਾਂ 8 ਤੇ ਨਿਸ਼ਾਨ ਲਗਾਇਆ, ਤੇ ਜਿਹੜਾ ਕਮਰ ਦਾ ਸਾਈਜ਼ ਹੈ ਉਹ ਆਪਣੇ ਕੋਲੇ 14 ਹੈ ਤਾਂ ਆਪਾਂ ਇੱਥੇ 7 ਤੇ ਇੱਕ ਨਿਸ਼ਾਨ ਲਗਾਵਾਂਗੇ। ਤੇ ਜਿਹੜਾ ਹਿੱਪ ਸਾਈਜ਼ ਹੈ ਉਹ ਆਪਣੇ ਕੋਲੇ 18 ਹੈ ਤਾਂ ਆਪਾਂ ਉਹਦਾ ਹਾਫ ਕਰਕੇ ਇੱਥੇ 9 ਦੇ ਉੱਪਰ ਇੱਕ ਨਿਸ਼ਾਨ ਲਗਾਵਾਂਗੇ। ਤੇ ਜਿਵੇਂ ਇੱਥੇ ਜਿਹੜਾ ਆਪਣਾ ਘੇਰਾ ਹੈ ਉਹ ਵੀ ਆਪਾਂ ਹਿੱਪ ਦੇ ਬਰਾਬਰ ਹੀ ਰੱਖ ਰਹੇ ਹਾਂ। ਵੈਸੇ ਆਪਾਂ ਜਿਹੜੇ ਘੱਟ ਸਾਈਜ਼ ਵਾਲੇ ਹੁੰਦੇ ਆ ਉਹਦੇ ਵਿੱਚ ਆਪਾਂ ਘੇਰੇ ਨੂੰ ਵਧਾ ਕੇ ਵੀ ਰੱਖ ਸਕਦੇ ਹਾਂ 1 ਇੰਚ ਜਾਂ 1.5 ਇੰਚ, ਪਰ ਇੱਥੇ ਆਪਣੇ ਕਸਟਮਰ ਦੀ ਮਰਜ਼ੀ ਸੀ ਕਿ ਉਹ ਹਿੱਪ ਦੇ ਬਰਾਬਰ ਹੀ ਜਿਹੜਾ ਘੇਰਾ ਉਹ ਪਾਉਣਾ ਚਾਹੁੰਦੇ ਸੀ, ਇਸ ਲਈ ਉਹਨਾਂ ਦਾ ਘੇਰਾ ਆਪਾਂ ਬਰਾਬਰ ਹੀ ਰੱਖ ਰਹੇ ਹਾਂ। ਤੁਸੀਂ ਇੱਥੇ ਹਾਫ ਇੰਚ ਜਾਂ 1 ਇੰਚ ਵਧਾ ਕੇ ਵੀ ਰੱਖ ਸਕਦੇ ਹੋ। ਤੇ ਜਿਹੜਾ ਆਹ ਵਾਲਾ ਕੱਪੜਾ ਹੈ ਇਹ ਆਪਾਂ ਇਹਦਾ ਮਾਰਜਨ ਰੱਖਾਂਗੇ ਜਿਹੜਾ ਕਿ ਇਹਦੀ ਤਰਪਾਈ ਦੇ ਵਿੱਚ ਫੋਲਡਿੰਗ ਦੇ ਲਈ ਯੂਜ਼ ਹੋਊਗਾ। ਇੱਥੋਂ ਆਪਾਂ ਸਿੱਧਾ 2 ਇੰਚ ਤੱਕ ਇੱਕ ਨਿਸ਼ਾਨ ਲਗਾਵਾਂਗੇ ਤੇ ਉਸ ਤੋਂ ਬਾਅਦ ਇਹਨੂੰ ਇਦਾਂ ਕਮਰ ਦੇ ਨਾਲ ਮੈਚ ਕਰਾਂਗੇ। ਉਸ ਤੋਂ ਬਾਅਦ ਇਹ ਕਮਰ ਵਾਲੇ ਨਿਸ਼ਾਨ ਨੂੰ ਆਪਾਂ ਹਿੱਪ ਦੇ ਨਾਲ ਮੈਚ ਕਰਾਂਗੇ ਤੇ ਇਸੇ ਤਰ੍ਹਾਂ ਹੀ ਆਪਾਂ 2-2 ਇੰਚ ਦਾ ਮਾਰਜਨ ਰੱਖਦੇ ਹੋਏ ਇਹਦਾ ਵੀ ਨਿਸ਼ਾਨ ਲਗਾ ਲਾਂਗੇ। ਤੇ ਇਸ ਤਰ੍ਹਾਂ ਆਪਣੇ ਜਿਹੜੇ ਸਾਰੇ ਮਾਰਕ ਹੈ ਉਹ ਲੱਗ ਚੁੱਕੇ ਹੈ। ਹੁਣ ਮੈਂ ਤੁਹਾਨੂੰ ਦੱਸੂੰਗੀ ਵੀ ਜਿਵੇਂ ਆਪਣੇ ਘੱਟ ਫਿਟਿੰਗ ਵਾਲੇ ਜਿਹੜੇ ਨਾਪ ਦੇ ਸੂਟ ਹੁੰਦੇ ਆ ਉਹਦੇ ਵਿੱਚ ਤੁਸੀਂ ਬਿਨਾਂ ਪਲੇਟ ਤੋਂ ਜਿਹੜਾ ਸੂਟ ਹੈ ਉਹ ਬਣਾਓਗੇ ਤਾਂ ਉਹਦੀ ਫਿਟਿੰਗ ਪਰਫੈਕਟ ਆਊਗੀ। ਪਰ ਜਿਹੜੇ ਬਹੁਤ ਜ਼ਿਆਦਾ ਹੈਵੀ ਸਾਈਜ਼ ਦੇ ਸੂਟ ਹੁੰਦੇ ਆ ਉਹਦੇ ਵਿੱਚ ਥੋੜ੍ਹਾ ਜਿਹਾ ਜਿਨ੍ਹਾਂ ਦੀ ਬ੍ਰੈਸਟ ਜ਼ਿਆਦਾ ਭਾਰੀ ਹੈ, ਕਹਿਣ ਦਾ ਮਤਲਬ ਉਹਨਾਂ ਦੀ ਫਿਟਿੰਗ ਓਨੀ ਜ਼ਿਆਦਾ ਪਰਫੈਕਟ ਨਹੀਂ ਆਉਂਦੀ। ਉਹਨਾਂ ਦਾ ਸੂਟ ਜੇ ਉਹ ਫਿੱਟ ਫਿਟਿੰਗ ਪੂਰੀ ਭਾਲਦੇ ਆ ਤਾਂ ਉਵੇਂ ਨਹੀਂ ਬਣਨਾ। ਇਸ ਕਰਕੇ ਜਿਨ੍ਹਾਂ ਦਾ ਪੇਟ ਜ਼ਿਆਦਾ ਵਧਿਆ ਹੋਇਆ ਹੋਵੇ ਜਾਂ ਜਿਨ੍ਹਾਂ ਦਾ ਆਪਣਾ ਬ੍ਰੈਸਟ ਸਾਈਜ਼ ਜ਼ਿਆਦਾ ਹੋਵੇ, ਉਹਨਾਂ ਦੇ ਜੇ ਆਪਾਂ ਪਲੇਟ ਵਾਲਾ ਸੂਟ ਬਣਾਵਾਂਗੇ ਤਾਂ ਉਹੀ ਵਧੀਆ ਤਰੀਕਾ ਹੈ, ਉਹਦੇ ਨਾਲ ਜਿਹੜੀ ਉਹਨਾਂ ਦੀ ਫਿਟਿੰਗ ਜ਼ਿਆਦਾ ਪਰਫੈਕਟ ਬਣੂਗੀ। ਇੱਥੋਂ ਆਪਾਂ ਫਾਲਤੂ ਕੱਪੜੇ ਦੀ ਸਾਰੇ ਦੀ ਕਟਿੰਗ ਕਰ ਦਾਂਗੇ। ਤੇ ਹੁਣ ਆਪਾਂ ਇੱਥੋਂ ਇਹਦੀ ਫਰੰਟ ਸਾਈਡ ਦੀ ਜਿਹੜੀ ਉਹ ਕਟਿੰਗ ਕਰਾਂਗੇ। ਜਦੋਂ ਫਰੰਟ ਸਾਈਡ ਦੀ ਕਟਿੰਗ ਕਰਨੀ ਹੁੰਦੀ ਹੈ ਉਦੋਂ ਤੁਸੀਂ ਦੋ ਹੀ ਪੱਲੇ ਚੱਕਣੇ ਆ, ਨੀਚੇ ਵਾਲੇ ਕੱਪੜੇ ਦੇ ਆਪਾਂ ਕਟਿੰਗ ਇਹ ਨਹੀਂ ਕਰਨੀ ਹੁੰਦੀ। ਜਿਨ੍ਹਾਂ ਦਾ ਇਹ ਸੂਟ ਹੈ ਉਹ ਬਹੁਤ ਜ਼ਿਆਦਾ ਪਤਲੇ ਤੇ ਜਿਹੜੇ ਬਹੁਤ ਪਤਲੇ ਹੁੰਦੇ ਆ ਉਹਨਾਂ ਦੀ ਜਿਹੜੀ ਗੁਲਾਈ ਹੁੰਦੀ ਆ ਉਹ ਇੰਨੀ ਹੀ ਬਣੂਗੀ ਤੁਹਾਡੀ। ਤੁਸੀਂ ਵੀ ਜਦੋਂ ਬਣਾਓਗੇ ਘੱਟ ਨਾਪ ਵਾਲਿਆਂ ਦੇ ਤੇ ਉਹਨਾਂ ਦੀ ਗੁਲਾਈ ਇਸੇ ਤਰੀਕੇ ਦੇ ਨਾਲ ਹੀ ਆਉਂਦੀ ਹੁੰਦੀ ਹੈ। ਜਿਵੇਂ ਇੱਥੇ ਇਹਨਾਂ ਦਾ ਜਿਹੜਾ ਆਰਮ ਹੋਲ ਹੈ ਉਹ 7.5 ਇੰਚ ਰੈਡੀ ਹੈ, ਤਾਂ ਇੱਥੇ ਮੈਨੂੰ ਪਤਾ ਸੀ ਕਿ 7.5 ਇੰਚ ਆ ਰਿਹਾ, ਪਰ ਇੱਕ ਗੱਲ ਮੈਂ ਇੱਥੇ ਤੁਹਾਨੂੰ ਕਹਿਣਾ ਭੁੱਲ ਗਈ ਕਿ ਜਦੋਂ ਤੁਸੀਂ ਮਾਰਕ ਲਗਾਉਣੇ ਹੁੰਦੇ ਆ ਨਾ, ਮਾਰਕ ਲਗਾਉਣ ਤੋਂ ਬਾਅਦ ਹੀ ਤੁਸੀਂ ਇਹ ਚੀਜ਼ ਨੂੰ ਨੋਟ ਕਰ ਲਿਆ ਕਰੋ ਕਿ ਤੁਹਾਡੇ ਜਿਹੜੇ ਮਾਰਕ ਆ ਉਹ ਸਹੀ ਲੱਗੇ। ਜਿਵੇਂ ਇੱਥੇ ਆਪਣੇ 8 ਇੰਚ ਤੱਕ ਆ ਰਿਹਾ ਤਾਂ ਆਪਾਂ 7.5 ਇੰਚ ਜਿਹੜਾ ਆਪਣਾ ਆਰਮ ਹੋਲ ਰੈਡੀ ਹੈ, ਤਾਂ ਆਪਣਾ ਜਿਹੜਾ ਹਾਫ ਇੰਚ ਹੈ ਉਹ ਇੱਥੇ ਸਲਾਈਆਂ 'ਚ ਆ ਜਾਊਗਾ ਤੇ ਆਪਣਾ 7.5 ਇੰਚ ਬਿਲਕੁਲ ਰੈਡੀ ਜਿਹੜਾ ਮੋਢਾ ਉਹ ਤਿਆਰ ਹੋ ਜਾਊਗਾ। ਤੇ ਇੱਥੇ ਜਿਹੜਾ ਆਪਾਂ ਗਲਾ ਜਿਹੜਾ ਘੱਟ ਕੀਤਾ ਹੋਇਆ ਇਦਾਂ ਇੱਕ ਪਲੇਟ ਪਾ ਕੇ ਇੱਥੇ ਇਹਦਾ ਇੱਕ ਸ਼ਾਰਟ ਬਣਾਇਆ ਸੀ ਆਪਾਂ। ਜਿਨ੍ਹਾਂ ਨੇ ਉਹ ਨਹੀਂ ਦੇਖਿਆ, ਉਹਨਾਂ ਲਈ ਵੀ ਮੈਂ ਇਹ ਦੱਸ ਦਿੰਨੀ ਹੈ ਕਿ ਤੁਸੀਂ ਹਾਫ ਕਰ ਲਿਆ ਕਰੋ ਇਦਾਂ। ਕੱਪੜੇ ਦਾ ਜਿਹੜਾ ਕਢਾਈ ਵਾਲਾ ਸੂਟ ਹੁੰਦਾ ਤੁਹਾਡਾ, ਉਹਦਾ ਹਾਫ ਕਰਕੇ ਜਿੰਨਾ ਚੌੜਾ ਤੁਸੀਂ ਗਲਾ ਰੱਖਣਾ ਚਾਹੁੰਦੇ ਆ, ਉੱਥੇ ਇੱਕ ਨਿਸ਼ਾਨ ਲਗਾ ਦਿਓ ਤੇ ਉਧਰੋਂ ਜਿੱਥੇ ਤੁਹਾਡਾ ਗਲਾ ਖਤਮ ਹੋਣਾ ਉਦੋਂ 1.5 ਇੰਚ ਉੱਪਰ ਤੱਕ ਇੱਕ ਨਿਸ਼ਾਨ ਲਗਾ ਕੇ ਇੱਕ ਟੇਢੀ ਪਲੇਟ ਬਣਾ ਦਿਆ ਕਰੋ। ਇਹ ਸਿਲਾਈ ਇੱਕ ਲਗਾ ਕੇ ਫਿਰ ਆਪਾਂ ਇਹਦੀ ਜਿਹੜੀ ਚੌੜਾਈ ਹੈ ਗਲੇ ਦੀ, ਉਹ ਘੱਟ ਕਰ ਸਕਦੇ ਹੁੰਨੇ ਆ। ਤੇ ਜਦੋਂ ਆਪਾਂ ਇਹ ਗਲਾ ਰੈਡੀ ਕਰਾਂਗੇ, ਆਪਾਂ ਤੁਹਾਨੂੰ ਬਣਾ ਕੇ ਵੀ ਉਹ ਵੀਡੀਓ ਪਾਵਾਂਗੇ ਵੀ ਇਹ ਕਿਵੇਂ ਤਿਆਰ ਹੁੰਦਾ ਹੈ। ਇਸ ਤਰੀਕੇ ਦੇ ਨਾਲ ਜਿਹੜੀ ਸਿੰਪਲ ਆਪਣੇ ਕਮੀਜ਼ ਦੀ ਕਟਿੰਗ ਹੈ ਉਹ ਹੋ ਚੁੱਕੀ ਹੈ।
ਜਿਹੜਾ ਸਿੰਪਲ।
ਕਮੀਜ਼ ਦੀ ਕਟਿੰਗ ਹੈ, ਬਹੁਤ ਹੀ ਜ਼ਿਆਦਾ ਇਹ ਈਜ਼ੀ ਤਰੀਕਾ ਹੈ, ਇਸੇ ਤਰੀਕੇ ਦੇ ਨਾਲ ਤੁਸੀਂ ਕਰਨੀ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਜਿਹੜੇ ਜ਼ਿਆਦਾ ਹੈਵੀ ਸਾਈਜ਼ ਹੁੰਦੇ ਹੈ ਜਾਂ ਜਿਨ੍ਹਾਂ ਦਾ ਪੇਟ ਜ਼ਿਆਦਾ ਭਾਰੀ ਹੈ ਜਾਂ ਜਿਨ੍ਹਾਂ ਦੀ ਬ੍ਰੈਸਟ ਭਾਰੀ ਹੈ, ਉਹਦੇ ਵਿੱਚ ਤੁਸੀਂ ਕੋਸ਼ਿਸ਼ ਕਰਿਆ ਕਰੋ ਵੀ ਤੁਸੀਂ ਪਲੇਟ ਪਾ ਕੇ ਹੀ ਉਹ ਸੂਟ ਨੂੰ ਤਿਆਰ ਕਰੋ, ਜੇ ਉਹ ਪ੍ਰੋਪਰ ਫਿਟਿੰਗ ਵਾਲਾ ਸੂਟ ਚਾਹੁੰਦੇ ਆ। ਜੇ ਉਹ ਥੋੜੀ ਜਿਹੀ ਲੂਜ਼ ਫਿਟਿੰਗ ਪਾ ਸਕਦੇ ਆ, ਤਾਂ ਉਹ ਬਿਨਾਂ ਪਲੇਟ ਤੋਂ ਵੀ ਜਿਹੜਾ ਕਮੀਜ਼ ਹੈ ਉਹ ਪਾ ਸਕਦੇ ਆ। ਤੇ ਜੇ ਤੁਹਾਨੂੰ ਮੇਰੀਆਂ ਵੀਡੀਓ ਪਸੰਦ ਆਉਂਦੀਆਂ ਹੁੰਦੀਆਂ, ਪਲੀਜ਼ ਇਹਨੂੰ ਲਾਈਕ ਕਰਿਆ ਕਰੋ, ਹਾਈਪ ਕਰਿਆ ਕਰੋ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਤੇ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Thank you.